ਇੱਕ ਤੇ ਕਿਤਾਬ ਜਿਹੜੀ ਲਿਖੀ ਆ ਕਿਸਾਨ ਮਜ਼ਦੂਰ ਕਾਫਲਾ, ਇਹਦਾ ਮਕਸਦ ਕੀ ਹੈਗਾ ਕਿਤਾਬ ਦਾ?
ਕਿਉਂ ਕਿਉਂ ਸਰਕਾਰਾਂ ਨੂੰ ਸੋਚਣ ਤੇ ਮਜਬੂਰ ਕਰੂਗੀ। ਅੱਜ ਵੀ ਜਿੱਥੇ ਆਪਾਂ ਇੱਕ ਸਾਲ ਦਾ ਸਾਵਣ ਹੋਣ ਵਾਲਾ ਵਾ, ਉਹਦੇ ਵਿੱਚ ਜਿੰਨਾ ਵੀ ਸੰਘਰਸ਼ ਇੱਕ ਹਿਸਾਬ ਦੇ ਸਾਰਿਆਂ ਨੇ ਉਹ ਪ੍ਰਾਪਤ ਕਰੋ ਸਾਰਿਆਂ
ਵੇਖੋ ਜੀ, ਇਹ ਕਿਤਾਬ ਜਿਹੜੀ ਆ ਸਾਡੀ ਜਥੇਬੰਦੀ ਵੱਲੋਂ ਤਿੰਨ ਮਹੀਨਿਆਂ ਦਾ ਪੂਰੀ ਜਿਹੜੀ ਰਿਪੋਰਟ ਤੇ ਸਾਡੇ ਜਿਹੜੇ ਆਗੂ ਆ ਸਤਨਾਮ ਸਿੰਘ ਪੰਨੂ, ਉਹਨਾਂ ਵੱਲੋਂ ਹੋਰ ਆਗੂ ਵੱਲੋਂ ਜਿਹੜੇ ਲੇਖ ਵੀ ਲਿਖੇ, ਉਹਦੇ ਵਿੱਚ ਵੀ ਆ ਪੂਰੀ ਸੂਰੀ ਸਾਡੀ ਜਥੇਬੰਦੀ ਦੀ ਜਿਹੜੀ ਰਿਪੋਰਟ ਆ।
ਉਹ ਸਰਕਾਰਾਂ ਨੂੰ ਭਾਰੀ ਪੈਂਦਾ।
ਜਿਵੇਂ ਅਸੀਂ ਪਹਿਲੋਂ ਲੇਖਾ ਜੋਖਾ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਜਿਹੜਾ ਵਾ ਉਹ ਰਿਲੀਜ਼ ਕੀਤੀ ਸੀ, ਇਸ ਤਰ੍ਹਾਂ ਜਿਹੜੀ ਅਸੀਂ ਇਹ ਉਪਰਾਲਾ ਕੀਤਾ ਕਿਸਾਨ ਮਜ਼ਦੂਰ ਤੇ ਕਾਫਲਾ।
ਆਪਾਂ ਨੂੰ ਲੋੜ ਆ ਕਿ ਜਿਉਂ ਜਿਉਂ ਆਪਾਂ ਜਾਣਦੇ ਆ, ਫਿਰ ਸਾਰੇ ਤੇ ਸਰਕਾਰਾਂ ਦੀ ਗਲੀ ਜਿਹੜੀ ਹੁੰਦੀ ਆ,
ਇਹਦੇ 'ਚ ਰਿਪੋਰਟ ਆ, ਹਰ ਤਿੰਨ ਮਹੀਨਿਆਂ ਬਾਅਦ ਅਸੀਂ ਜਿਹੜਾ ਆਪਣੇ ਜਥੇਬੰਦੀ ਵੱਲੋਂ ਛਾਪਿਆ ਕਰਾਂਗੇ।
ਜਿੱਥੇ ਪੰਜਾਬ ਸਰਕਾਰ ਹੋਵੇ ਜਾਂ ਦਿੱਲੀ ਦੀ ਸਰਕਾਰ ਆ, ਇਹ ਇਹ ਜਿਹੜੀ ਆਵਾਜ਼ ਆ
ਕਿਸਾਨਾਂ ਦੇ ਵੱਲੋਂ ਅੱਜ ਜੰਡਿਆਲਾ ਗੁਰੂ ਦੇ ਵਿੱਚ ਵੱਡੀ ਮਹਾਪੰਚਾਇਤ ਕੀਤੀ ਜਾ ਰਹੀ ਹੈ, ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚ ਰਹੇ ਨੇ।
ਪੂਰੇ ਲੋਕਾਂ ਅੰਦਰ ਜਾ ਰਹੀ ਆ। ਜਿੱਥੇ ਦਿੱਲੀ ਦੇ ਅੰਦੋਲਨ ਨੇ ਪਹਿਲਾਂ ਵੀ ਲੋਕਾਂ ਅੰਦਰ ਆਵਾਜ਼ ਦਿੱਤੀ ਸੀ, ਅੱਜ ਵੀ ਜਿਹੜਾ ਦੋ ਹਜ਼ਾਰ ਚੌਵੀ ਦਾ ਅੰਦੋਲਨ ਉਹ ਲੋਕਾਂ ਨੂੰ ਦਿਲ ਅੰਦਰ ਜਗਾ ਰਿਹਾ ਵਾ।
ਛੱਬੀ ਤਰੀਕ ਨੂੰ ਵੱਡਾ ਸਮਾਗਮ ਕੀਤਾ ਜਾਵੇਗਾ, ਕਿਸਾਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ। ਦੇਖ ਸਕਦੇ ਹੋ ਕਿ ਜਿਹਦੇ ਵਿੱਚ ਬੀਬੀਆਂ ਅਤੇ ਬਜ਼ੁਰਗ ਨੌਜਵਾਨ ਪਹੁੰਚੇ ਹੋਏ ਨੇ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਹ ਕਹਿ ਰਹੇ ਨੇ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਮਨਾ ਕੇ ਹੀ ਜਿਹੜਾ ਰਹਿਣਗੇ।
ਜਿੱਥੇ ਸਾਡੇ ਕਿਸਾਨੀ ਅੰਦੋਲਨ ਨੇ ਕਿਸਾਨੀ ਨਾਲ ਜੁੜੇ ਹੋਏ ਕਿਸਾਨ ਜਥੇਬੰਦੀਆਂ ਜਾਂ ਪੂਰਾ ਪੰਜਾਬ, ਪੂਰਾ ਦੇਸ਼ ਕਿਸਾਨੀ ਨਾਲ ਜੁੜਿਆ ਹੋਇਆ, ਉਹਦੇ ਵਿੱਚੋਂ ਇਸ ਅੰਦੋਲਨ ਨੇ ਹਰ ਇੱਕ ਗੱਲ ਨੂੰ ਸਾਫ਼ ਕੀਤਾ ਵਾ, ਭਾਵੇਂ ਕਿ ਜਥੇਬੰਦੀਆਂ ਦੀ ਗੱਲ ਕੀਤੀ ਜਾਵੇ ਜਾਂ ਸਰਕਾਰਾਂ ਦੀ ਗੱਲ ਕੀਤੀ ਜਾਵੇ, ਇਹ ਜੋ ਅੰਦੋਲਨ ਵਾ, ਇਸ ਅੰਦੋਲਨ ਨੇ, ਇਸ ਆਵਾਜ਼ ਨੇ ਸਮੇਂ ਸਮੇਂ ਦੇ ਨਾਲ ਲੋਕਾਂ ਨੂੰ ਜਗਾਇਆ ਵਾ।
ਪਰ ਅੱਜ ਮਹਾਪੰਚਾਇਤ ਜਿਹੜੀ ਕੀਤੀ ਜਾ ਰਹੀ ਆ, ਛੱਬੀ ਤਰੀਕ ਨੂੰ ਵੱਡਾ ਐਲਾਨ ਕੀਤਾ ਗਿਆ ਕਿ ਜਿੰਨੇ ਟੂਲ ਪਲਾਜ਼ੇ ਨੇ ਜਾਂ ਮਾਲ ਨੇ ਉਹਨਾਂ ਦਾ ਘਿਰਾਵ ਕੀਤਾ ਜਾਵੇਗਾ। ਦੂਜੇ ਪਾਸੇ ਗੱਲਬਾਤ ਅਸੀਂ ਕਰਾਂਗੇ, ਦੇਖ ਸਕਦੇ ਹੋ ਕਿ ਆਗੂ ਪਹੁੰਚੇ ਹੋਏ ਨੇ ਕਿ ਜਿਹੜੇ ਕਿਤਾਬਾਂ ਵੀ ਜਿਹੜੀਆਂ ਲੋਕ ਵੰਡੀਆਂ ਜਾ ਰਹੀਆਂ ਨੇ, ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ, ਕਿਉਂਕਿ ਸੰਘਰਸ਼ ਦੇ ਉੱਪਰ ਕਿਤਾਬਾਂ ਵੀ ਲਿਖੀਆਂ ਗਈਆਂ ਨੇ, ਹਰ ਇੱਕ ਨੂੰ ਝੰਡਾ ਤੇ ਟੈਗ ਜਿਹੜਾ ਦਿੱਤਾ ਜਾ ਰਿਹਾ। ਪਰ ਦੂਜੇ ਪਾਸੇ ਜੇ ਵੇਖਿਆ ਜਾਵੇ ਮਨਸ਼ਾ ਸਰਕਾਰਾਂ ਦੀ ਸਹੀ ਨਹੀਂ ਲੱਗ ਰਹੀ, ਇਸੇ ਕਰਕੇ ਕਿਸਾਨਾਂ ਨੂੰ ਮਹਾਪੰਚਾਇਤਾਂ ਕਰਨ ਦੀ ਲੋੜ ਪੈ ਰਹੀ ਆ।
ਇਹ ਜਿਹੜੀ ਆਵਾਜ਼ ਆ ਹੌਲੀ ਹੌਲੀ ਜਿਉਂ ਜਿਉਂ ਵੱਧਦੀ ਜਾਊਗੀ, ਤਿਉਂ ਤਿਉਂ ਸਰਕਾਰਾਂ ਨੂੰ ਸੋਚਣ ਤੇ ਮਜਬੂਰ ਕਰੂਗੀ।
ਛੱਬੀ ਤਰੀਕ ਦੇ ਕਿਹੜੇ ਕਿਹੜੇ ਪ੍ਰੋਗਰਾਮ ਲਿਖੇ ਨੇ, ਗੱਲ ਕਰ ਗੁਰਪ੍ਰੀਤ ਸਿੰਘ ਚੱਬਾ ਸਾਡੇ ਨਾਲ। ਚੱਬਾ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਇੱਕ ਤੇ ਕਿਤਾਬ ਜਿਹੜੀ ਲਿਖੀ ਆ ਕਿਸਾਨ ਮਜ਼ਦੂਰ ਕਾਫਲਾ, ਇਹਦਾ ਮਕਸਦ ਕੀ ਹੈਗਾ ਕਿਤਾਬ ਦਾ?
ਅੱਜ ਵੀ ਜਿੱਥੇ ਆਪਾਂ ਇੱਕ ਸਾਲ ਦਾ ਸਾਵਣ ਹੋਣ ਵਾਲਾ ਵਾ, ਉਹਦੇ ਵਿੱਚ ਜਿੰਨਾ ਵੀ ਸੰਘਰਸ਼ ਇੱਕ ਹਿਸਾਬ ਦੇ ਸਾਰਿਆਂ ਨੇ ਉਹ ਪ੍ਰਾਪਤ ਕਰੋ ਸਾਰਿਆਂ ਵਾ, ਉਹ ਸਰਕਾਰਾਂ ਨੂੰ ਭਾਰੀ ਪੈਂਦਾ।
ਵੇਖੋ ਜੀ, ਇਹ ਕਿਤਾਬ ਜਿਹੜੀ ਆ ਸਾਡੀ ਜਥੇਬੰਦੀ ਵੱਲੋਂ ਤਿੰਨ ਮਹੀਨਿਆਂ ਦਾ ਪੂਰੀ ਜਿਹੜੀ ਰਿਪੋਰਟ ਤੇ ਸਾਡੇ ਜਿਹੜੇ ਆਗੂ ਆ ਸਤਨਾਮ ਸਿੰਘ ਪੰਨੂ, ਉਹਨਾਂ ਵੱਲੋਂ ਹੋਰ ਆਗੂ ਵੱਲੋਂ ਜਿਹੜੇ ਲੇਖ ਵੀ ਲਿਖੇ, ਉਹਦੇ ਵਿੱਚ ਵੀ ਆ ਪੂਰੀ ਸੂਰੀ ਸਾਡੀ ਜਥੇਬੰਦੀ ਦੀ ਜਿਹੜੀ ਰਿਪੋਰਟ ਆ। ਜਿਵੇਂ ਅਸੀਂ ਪਹਿਲੋਂ ਲੇਖਾ ਜੋਖਾ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਜਿਹੜਾ ਵਾ ਉਹ ਰਿਲੀਜ਼ ਕੀਤੀ ਸੀ, ਇਸ ਤਰ੍ਹਾਂ ਜਿਹੜੀ ਅਸੀਂ ਇਹ ਉਪਰਾਲਾ ਕੀਤਾ ਕਿਸਾਨ ਮਜ਼ਦੂਰ ਤੇ ਕਾਫਲਾ।
ਆਪਾਂ ਨੂੰ ਲੋੜ ਆ ਕਿ ਜਿਉਂ ਜਿਉਂ ਆਪਾਂ ਜਾਣਦੇ ਆ, ਫਿਰ ਸਾਰੇ ਤੇ ਸਰਕਾਰਾਂ ਦੀ ਗਲੀ ਜਿਹੜੀ ਹੁੰਦੀ ਆ, ਜਿੱਥੇ ਪੰਜਾਬ ਸਰਕਾਰ ਹੋਵੇ ਜਾਂ ਦਿੱਲੀ ਦੀ ਸਰਕਾਰ ਆ, ਦਿੱਲੀ ਦੀ ਸਰਕਾਰ ਨੇ ਵੀ ਆਹ ਜਿਹੜੀ ਲਹਿਰ ਆ, ਕਿਸਾਨ ਮਜ਼ਦੂਰ ਲੋਕ ਲਹਿਰ, ਇਸ ਲਹਿਰ ਤੇ ਜਿੱਥੇ
ਇਹਦੇ 'ਚ ਰਿਪੋਰਟ ਆ, ਹਰ ਤਿੰਨ ਮਹੀਨਿਆਂ ਬਾਅਦ ਅਸੀਂ ਜਿਹੜਾ ਆਪਣੇ ਜਥੇਬੰਦੀ ਵੱਲੋਂ ਛਾਪਿਆ ਕਰਾਂਗੇ। ਇਹ ਲੋਕਾਂ ਨੂੰ ਪੜ੍ਹਨ ਵਾਸਤੇ ਲੋਕਾਂ ਦੇ ਜਿਹੜਾ ਵਾ ਰੂਬਰੂ ਕੀਤੀ ਹੈ ਤਾਂ ਕਿ ਪੜ੍ਹ ਕੇ ਤੇ ਕੁਝ ਲੋਕਾਂ ਦੀ ਜਿਹੜੀ ਸਮਝ ਬਣ ਸਕੇ, ਲੋਕਾਂ ਨੂੰ ਇਹ ਜਾਣਕਾਰੀ ਹੋ ਸਕੇ ਵੀ ਸਾਡੀ ਜਥੇਬੰਦੀ ਕੀ ਕਰਦੀ ਆ, ਸਰਕਾਰਾਂ ਕੀ ਰਹੀਆਂ, ਸਾਰਾ ਕੁਝ ਇਹਦੇ ਵਿੱਚ ਜਿਹੜਾ ਵਾ ਇਹ ਦਰਜ ਕੀਤਾ ਵਾ, ਇਸ ਕਰਕੇ ਅਸੀਂ ਇਹ ਛਾਪੀ ਆ।
ਪਰ ਜਿਹੜੀ ਅੱਜ ਮਹਾਪੰਚਾਇਤ ਕੀਤੀ ਜਾ ਰਹੀ ਆ ਦਾਣਾ ਮੰਡੀ ਦੇ ਵਿੱਚ, ਇਹਦੇ ਵਿੱਚ ਕਿਹੜੇ ਕਿਹੜੇ ਪ੍ਰੋਗਰਾਮ ਵੱਡੇ ਲਿਖੇ ਜਾ ਸਕਦੇ ਨੇ?
ਦੇਸ਼ ਪੱਧਰੀ ਸੰਘਰਸ਼, ਪੰਜਾਬ ਪੱਧਰੀ ਸੰਘਰਸ਼ ਪੰਜਾਬ ਸਰਕਾਰ ਦੇ ਚੱਲ ਹੋਇਆ।
ਵੇਖੋ ਜੀ, ਅੱਜ ਜਿਹੜੀ ਆ ਦਾਣਾ ਮੰਡੀ ਜੰਡਿਆਲਾ ਗੁਰੂ ਚ ਅਸੀਂ ਕਰ ਰਹੇ ਆ, ਇਹ ਲਗਾਤਾਰ ਸਾਡੀਆਂ ਜਿਹੜੀਆਂ ਵਾ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਚਾਰ ਰੈਲੀਆਂ ਜਿਹੜੀਆਂ ਹੋ ਰਹੀਆਂ ਵਾ।
ਇੱਥੇ ਪਿਛਲੇ ਸਾਲ ਪੰਜਾਬ ਸਰਕਾਰ ਨੇ ਛੱਬੀਆਂ ਛੱਬੀ ਮਾਰਚ ਦਾ ਪੱਤਰ ਜਾਰੀ ਕੀਤੀ ਸੀ, ਕਾਂਗਰਸ ਦੀ ਘਾਟ ਸੀ ਮੇਰਾ ਪਿਛਲਾ ਉਦੋਂ ਵੀ ਛੱਬੀ ਮਾਰਚ ਦਾ ਭਾਗ ਕਰ ਦਿੰਦੇ ਸੀ।
ਜਿਸ ਤਰ੍ਹਾਂ ਅੱਜ ਦਾਣਾ ਮੰਡੀ ਜੰਡਿਆਲਾ ਗੁਰੂ, ਫੇਰ ਜਿਹੜੀ ਆ ਕੱਲ ਨੂੰ ਅਬਦਾਲ ਵਿਖੇ ਹੋਊਗੀ ਤੇ ਪਰਸੋਂ ਪੱਚੀ ਨੂੰ ਜਿਹੜੀ ਆ ਸਾਧੂ ਸਿੰਘ ਚਵਿੰਡਾ ਵਿਖੇ ਤੇ ਨਾਲ ਹੀ ਚਮਿਆਰੀ ਜਿਹੜਾ ਵਾ ਅਜਨਾਲਾ ਜ਼ੋਨਾਂ ਦੀਆਂ ਜਿਹੜੀਆਂ ਹੋਣਗੀਆਂ ਚਾਰ ਥਾਈਂ ਵੱਖ, ਕਿਉਂਕਿ ਏਡੀ ਦੂਰ ਸਾਰਾ ਇੱਕੇ ਥਾਂ ਇਕੱਠ ਕਰਨਾ ਜਿਹੜਾ ਮੁਸ਼ਕਲ ਹੋ ਜਾਂਦਾ ਵਾ।
ਇਸ ਅੰਦੋਲਨ ਨੇ, ਇਸ ਆਵਾਜ਼ ਨੇ ਉਹਨਾਂ ਨੂੰ ਮੁੜ ਮਜਬੂਰ ਕੀਤਾ ਫਿਰ
ਇਸ ਕਰਕੇ ਅਸੀਂ ਸ- ਸਰਦੀਆਂ ਦਾ ਕਰਕੇ ਵੱਖ-ਵੱਖ ਕੀਤੀਆਂ ਤੇ ਲੋਕਾਂ ਦੇ ਵਿੱਚ ਜਿਹੜਾ ਉਨੱਤੀ ਤਰੀਕ ਨੂੰ ਅਸੀਂ ਜਿਹੜਾ ਸ਼ੰਭੂ ਕਾਫਲੇ 'ਤੇ ਜਾਣਾ ਵਾ ਟਰਾਲੀਆਂ ਲੈ ਕੇ, ਉਹਦੀ ਤਿਆਰੀ ਵਜੋਂ ਕਰ ਰਹੇ ਹਾਂ। ਨਾਲ ਹੀ ਜਿਹੜਾ ਵਾ ਛੱਬੀ ਤਰੀਕ ਨੂੰ ਟਰੈਕਟਰ ਮਾਰਚ ਆ, ਉਹਨਾਂ ਦਾ ਜਿਹੜਾ ਅਸੀਂ ਪ੍ਰੋਗਰਾਮ ਜਿਹੜਾ ਇਹ ਦੇ- ਦੇ ਰਹੇ ਆ, ਇਹ ਤਿਆਰੀ ਵਜੋਂ ਵਰਤ ਰਹੇ ਆ ਵੀ ਤੁਸੀਂ ਵੇਖੋਗੇ ਉਨੱਤੀ ਮਾਰਚ ਨੂੰ ਜਿਹੜਾ ਵਾ ਪੰਜਾਬ ਤੋਂ ਹਜ਼ਾਰਾਂ ਟਰੈਕਟਰ ਟਰਾਲੀਆਂ ਜਿਹੜੀਆਂ ਵਾ ਸ਼ੰਭੂ ਮੋਰਚੇ ਨੂੰ ਜਿਹੜਾ ਵਾ ਉਹ ਰਵਾਨਾ ਹੋਣਗੀਆਂ, ਉਹਦੀ ਵੀ ਤਿਆਰੀ ਵਜੋਂ ਜਿਹੜਾ ਵਾ ਇਹ ਰੈਲੀ ਨੂੰ ਅਸੀਂ ਜਿਹੜਾ ਕਰ ਰਹੇ ਹਾਂ।
ਲੋਕਾਂ ਦੀ ਹਮਾਇਤ ਕਿੱਦਾਂ ਦੀ ਮਿਲਦੀ ਪਈ ਹੈ ਪੰਜਾਬ?
ਬਹੁਤ ਵਧੀਆ ਹਮਾਇਤ ਹੈ, ਕਿਉਂਕਿ ਲੋਕ ਜਾਣ ਚੁੱਕੇ ਆ ਵੀ ਅੱਜ ਕਾਰਪੋਰੇਟ ਦਾ ਜਿਹੜਾ ਹਮਲਾ ਵਾ ਪੂਰੇ ਬਾਜ਼ਾਰ ਤੇ ਆ, ਛੋਟੇ ਵਪਾਰੀ ਤੇ ਆ, ਦੁਕਾਨਦਾਰ ਦੇ ਉੱਤੇ ਆ, ਕਿਸਾਨ ਦੇ ਨਾਲ ਤੇ ਹੋਣਾ ਹੀ ਹੋਣਾ ਵਾ। ਉਹਨਾਂ ਦੇ ਉੱਤੇ ਵੀ ਅੱਜ ਜਿਹੜਾ ਵਾ ਵੇਖੋ ਆਟਾ ਸਾਡੇ ਕੋਲ ਕਣਕ ਜਿਹੜੀ ਆ ਬਾਈ ਤੇਈ ਰੁਪਏ ਲੈ ਕੇ ਤੇ ਅੱਜ ਜਿਹੜਾ ਵਾ ਆਟਾ ਚਾਲੀ ਪੰਤਾਲੀ ਰੁਪਏ ਜਿਹੜਾ ਵਾ ਮਿਲ ਰਿਹਾ, ਜੋ ਆਸ਼ੀਰਵਾਦ ਦਾ ਵਾ, ਹੋਰ ਇਹੋ ਜਿਹੀਆਂ ਬ੍ਰਾਂਡਡ ਕੰਪਨੀਆਂ ਵਾ, ਤੇ ਉਹ ਸਿੱਧਾ ਹੀ ਬਾਜ਼ਾਰ ਦੇ ਉੱਤੇ ਆਨਲਾਈਨ ਜਿਹੜਾ ਵਾ ਖਰੀਦਦਾਰੀ ਹੋ ਰਹੀ ਆ। ਜਦੋਂ ਆਨਲਾਈਨ ਖਰੀਦਦਾਰ ਹੋਊਗੀ ਤਾਂ ਫਿਰ ਜਿਹੜਾ ਬਾਜ਼ਾਰ ਵਾਲਾ ਵਾ ਉਹ ਦੁਕਾਨਦਾਰ ਵਿਚਾਰਾ ਮਾਰਿਆ ਜਾਊ, ਛੋਟਾ ਦੁਕਾਨਦਾਰ ਸਾਰਾ ਉਜੜ ਜਾਊਗਾ। ਇਸ ਕਰਕੇ ਅਸੀਂ ਸ਼ਹਿਰ ਵਾਸੀਆਂ ਨੂੰ, ਸਾਰਿਆਂ ਵਰਗਾਂ ਨੂੰ ਦੱਸਣਾ ਚਾਹੁੰਦੇ ਵੀ ਤੁਹਾਡੇ ਉੱਤੇ ਜਿਹੜਾ ਕਾਰਪੋਰੇਟ ਦਾ ਬਹੁਤ ਵੱਡਾ ਹਮਲਾ ਜੇ, ਜਾਗੋ, ਇਕੱਠੇ ਹੋ ਤੇ ਆਓ, ਕਾਰਪੋਰੇਟ ਦੇ ਜਿਹੜਾ ਵਾ ਖਿਲਾਫ ਆਪਾਂ ਜਿਹੜੀ ਆ ਉਹ ਜੰਗ ਲੜੀਏ।
ਬਿਲਕੁਲ ਜੀ, ਹੋਰ ਵੀ ਕਿਸਾਨ ਆਗੂ ਮੌਜੂਦ ਨੇ ਸਾਡੇ ਨਾਲ। ਤੇ ਕਿੱਦਾਂ ਲੱਗ ਰਿਹਾ ਕਿ ਜਿਹੜਾ ਕਾਫਲਾ ਵੱਧਦਾ ਜਾ ਰਿਹਾ, ਪਰ ਕੇਂਦਰ ਸਰਕਾਰ ਉੱਥੇ ਦੇ ਉੱਤੇ ਖੜੀ ਆ, ਕਿਸਾਨਾਂ ਦੀਆਂ ਮੁਸ਼ਕਲਾਂ ਵੱਧ ਰਹੀਆਂ ਨੇ, ਕਈ ਕਿਸਾਨ ਸ਼ਹੀਦ ਹੋ ਗਏ ਨੇ?
ਵੇਖੋ ਜੀ, ਇਹ ਕਿਸਾਨ ਜਿਹੜੀ ਆ, ਸਰਕਾਰ ਜਿਹੜੀ ਆ ਨਾ, ਕਾਰਪੋਰੇਟਾਂ ਦੇ ਹੱਕ 'ਚ ਚੱਲ ਰਹੀ ਆ।
ਹੂੰ
ਕਾਰਪੋਰੇਟਾਂ ਦੇ ਦਬਾਅ ਥੱਲੇ ਜਿਹੜੇ ਫੈਸਲੇ ਲਏ ਜਾ ਰਹੇ ਆ ਔਰ ਕਿਸਾਨਾਂ ਵੱਲੋਂ ਜਿਹੜਾ ਵੱਧ ਤੋਂ ਵੱਧ ਜਿਹੜੇ ਆ ਬਾਰਡਰਾਂ ਦੇ ਉੱਤੇ ਜਿਹੜੇ ਇਕੱਠ ਕੀਤੇ ਜਾ ਰਹੇ ਆ ਔਰ ਇਹ ਜਿਹੜਾ ਮਤਲਬ ਇਕੱਠ ਕਰਾਂਗੇ, ਵੱਡੇ ਤੋਂ ਵੱਡੇ ਐਕਸ਼ਨ ਲਵਾਂਗੇ ਤੇ ਫੇਰ ਹੀ ਜਿਹੜੀ ਸਰਕਾਰ ਜਿਹੜੀ ਆ ਉਹਨੂੰ ਦਬਾਇਆ ਜਾ ਸਕਦਾ।
ਜੀ। ਪਰ ਜਿਹੜੇ ਛੱਬੀ ਤਰੀਕ ਦੇ ਪ੍ਰੋਗਰਾਮ ਲਿਖੇ ਨੇ, ਲੱਗਦਾ ਕਿ ਲੋਕ ਹਮਾਇਤ ਕਰਨਗੇ ਤੁਹਾਡੀ, ਕਿਉਂਕਿ ਛੱਬੀ ਜਨਵਰੀ ਨੂੰ ਬਹੁਤ ਵੱਡਾ ਦਿਨ ਹੈਗਾ?
ਵੇਖੋ ਜੀ, ਛੱਬੀ ਜਨਵਰੀ ਨੂੰ ਤਾਂ ਕਰਨਗੇ। ਪੰਜਾਬ ਬੰਦ ਤੁਸੀਂ ਵੇਖਿਆ ਹੀ ਆ, ਤੀਹ ਦਸੰਬਰ ਜਦੋਂ ਪੰਜਾਬ ਬੰਦ ਕੀਤਾ ਤਾਂ ਸਾਰੇ ਪੰਜਾਬ ਨੇ ਪੂਰਾ ਦੁਕਾਨਦਾਰ ਹਰ ਲੈਵਲ ਉਹ ਵੀ ਵਰਗ ਖੜਾ ਹੋ ਗਿਆ ਜਿਨ੍ਹਾਂ ਨੇ ਇੱਕ ਇੱਕ ਕਰੋੜ ਦਾ ਨੁਕਸਾਨ ਇੱਕ ਦਿਨ ਦਾ ਕਰਵਾਇਆ। ਟਰਾਂਸਪੋਰਟਰ ਵਾਲੇ ਖੜ ਗਏ, ਕਿਉਂਕਿ ਸਾਰਿਆਂ ਨੂੰ ਪਤਾ ਵਾ ਕਿ ਕਿਸਾਨ ਨੂੰ ਬਚਾਇਆ ਹੀ ਸਾਰਾ ਪੰਜਾਬ ਬਚਦਾ। ਅਗਰ ਕਿਸਾਨ ਮਰਦਾ ਵਾ ਤੇ ਪੂਰਾ ਪੰਜਾਬ ਜਿਹੜਾ ਵਾ ਉਹ ਖਤਮ ਹੁੰਦਾ ਵਾ, ਸਾਰਾ ਦਾ ਬਿਜ਼ਨਸ ਖਤਮ ਹੁੰਦਾ ਵਾ। ਕਿਉਂਕਿ ਜੇ ਕਾਰਪੋਰੇਟ ਹਾਵੀ ਹੋ ਗਿਆ ਤਾਂ ਸਾਨੂੰ ਇਹਨਾਂ ਦੇ ਗੁਲਾਮ ਰਹਿਣਾ ਪਊਗਾ, ਸਾਨੂੰ ਇਹਨਾਂ ਦੀਆਂ ਦਿਹਾੜੀਆਂ ਕਰਨੀਆਂ ਪੈਣਗੀਆਂ। ਇਸ ਕਰਕੇ ਹਰ ਵਰਗ ਹੁਣ ਤਿਆਰ ਆ ਔਰ ਸਿਰਾਂ ਦਾ ਸਾਥ ਮਿਲਦਾ ਵਾ।
ਅੱਜ ਕੌਣ ਕੌਣ ਇੱਥੇ ਪਹੁੰਚਿਆ ਜੀ?
ਅੱਜ ਜਿਹੜਾ ਵਾ ਇਹ ਉਨੱਤੀ ਤਰੀਕ ਦਾ ਜਿਹੜਾ ਵਾ ਲੋਕਾਂ ਨੂੰ ਮਤਲਬ ਜਾਗਰਤ ਕਰਾਉਣ ਵਾਸਤੇ ਕਿ ਉਨੱਤੀ ਤਰੀਕ ਨੂੰ ਆਪਣੀ ਜਿਹੜੀ ਤਿਆਰੀ ਆ, ਅਹ ਰਾਤ ਨੂੰ ਬਿਆਸ ਠਹਿਰਾਂਗੇ ਅਤੇ ਦਿਨੇ ਜਿਹੜਾ ਤੀਹ ਨੂੰ ਵੱਡੇ ਕਾਫਲੇ ਜਿਹੜੇ ਅੰਮ੍ਰਿਤਸਰ ਜ਼ਿਲ੍ਹੇ ਦੇ ਆ ਉਹ ਸ਼ੰਭੂ ਬਾਰਡਰ ਨੂੰ ਰਵਾਨਾ ਹੋਣਗੇ।
ਜੀ
ਉਹਦੇ ਵਾਸਤੇ ਲੋਕਾਂ ਨੂੰ ਤਿਆਰ ਕਰਨ ਵਾਸਤੇ ਜਿਹੜਾ।
ਬਿਲਕੁਲ ਜੀ, ਛੱਬੀ ਤਰੀਕ ਨੂੰ ਲੈ ਕੇ ਰਵੀ ਰਣਨੀਤੀ ਤਿਆਰ ਕੀਤੀ ਗਈ ਹੈ ਤੇ ਉਨੱਤੀ ਤਰੀਕ ਨੂੰ ਟਰੈਕਟਰ ਟਰਾਲੀਆਂ ਕੂਚ ਕਰਨਗੀਆਂ ਸ਼ੰਭੂ ਬਾਰਡਰ ਨੂੰ, ਇਹ ਕਿਸਾਨ ਆਗੂ ਕਹਿੰਦੇ ਨਜ਼ਰ ਆ ਰਹੇ ਨੇ। ਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਕੋ, ਸ਼ਹਿਰ ਵਾਸੀਆਂ ਕੋ ਜਾਂ ਪੰਜਾਬ ਦੇ ਲੋਕਾਂ ਕੋ ਹਮਾਇਤ ਵੀ ਮੰਗੀ ਆ ਕਿ ਕਿਸਾਨਾਂ ਦੀ ਕੋਈ ਨਿੱਜੀ ਲੜਾਈ ਨਹੀਂ ਹੈ ਕਿ ਪੰਜਾਬ ਦੇ ਹਿੱਤਾਂ ਵਾਸਤੇ ਅਸੀਂ ਲੜਦੇ ਪਏ ਹਾਂ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, Sanjha TV, ਜੰਡਿਆਲਾ ਗੁਰੂ।